ਮੈਂ ਮਹਿਕ ਗੌਤਮ, Punjab Live 18 News ਤੋਂ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ।
ਜਿਹੜੀ ਚਰਚਾ ਚੱਲਦੀ ਪਈ ਹੈ, ਕਿਹੜਾ ਮਿਸ਼ਨ ਤੁਸੀਂ ਸ਼ੁਰੂ ਕੀਤਾ ਹੈ? ਇਹ ਇੱਕ ਮਿੱਟੀ ਦੇ ਜਿਹੜੇ ਠੋਸ ਪੁਲ ਤੁਸੀਂ ਦੇਖ ਰਹੇ ਹੋ ਜੀ.ਟੀ. ਰੋਡ ਦੇ ਉੱਤੇ।
ਇਸੇ ਤਰ੍ਹਾਂ ਅਸੀਂ ਤੁਹਾਨੂੰ ਆਪਣੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੇ ਹੋਰ ਸਮਾਜ ਸੇਵੀਆਂ ਨਾਲ ਮਿਲਵਾਵਾਂਗੇ। ਦੇਖਦੇ ਰਹੋ Punjab Live 18 News. Punjab Live 18 News ਤੋਂ ਓਮਕਾਰ ਸਿੰਘ ਸੱਤੂ ਜੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ, ਮੈਂ ਮਹਿਕ ਗੌਤਮ, Punjab Live 18 News ਤੋਂ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪ੍ਰਸਿੱਧ ਸਮਾਜ ਸੇਵੀ ਅਤੇ ਐਮਐਲਏ ਦੀਆਂ ਚੋਣਾਂ ਲੜ ਚੁੱਕੇ ਪਰਮ ਵਾਲੀਆ ਜੀ ਨਾਲ। ਵਾਲੀਆ ਜੀ, ਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਹਜੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤੁਸੀਂ ਕਿਹੜੀ ਮੁਹਿੰਮ ਤੇ ਕੰਮ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਮੈਂ ਤੁਹਾਡੇ ਜਿੰਨੇ ਵੀ ਵਿਊਅਰਸ ਨੇ ਤੇ ਤੁਹਾਡੀ ਜਿਹੜੀ ਟੀਮ ਹੈ, ਸਭ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੇਰੇ ਮਿਸ਼ਨ ਸੁਗਾਤ ਮੁਹਿੰਮ ਨੂੰ ਕਵਰੇਜ ਕਰਨ ਲਈ ਕੀਮਤੀ ਸਮਾਂ ਤੁਸੀਂ ਸਾਨੂੰ ਦਿੱਤਾ ਹੈ। ਤੇ ਜੇ ਮੈਂ ਗੱਲ ਕਰਾਂ ਇਸ ਮੁਹਿੰਮ ਦੀ, ਜਿਵੇਂ ਤੁਸੀਂ ਪੁੱਛਿਆ ਕਿ ਹਾਂ ਵੀ ਇਹ ਕਿਹੜੀ ਜਿਹੜੀ ਚਰਚਾ ਚੱਲਦੀ ਪਈ ਹੈ, ਕਿਹੜਾ ਮਿਸ਼ਨ ਤੁਸੀਂ ਸ਼ੁਰੂ ਕੀਤਾ ਹੈ? ਇਹ ਇੱਕ ਮਿੱਟੀ ਦੇ ਜਿਹੜੇ ਠੋਸ ਪੁਲ ਤੁਸੀਂ ਦੇਖ ਰਹੇ ਹੋ ਜੀ.ਟੀ. ਰੋਡ ਦੇ ਉੱਤੇ, ਇਹਦੇ ਵਿੱਚ ਅਸੀਂ ਲੋਕਾਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਸਾਰੇ ਜਿੰਨੇ ਵੀ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਨੇ, ਜਿੰਨੇ ਵੀ ਆਪਣੇ ਅਫਸਰ ਨੇ, ਜਿੰਨੇ ਵੀ ਆਪਣੇ ਐਮਸੀ, 33 ਐਮਸੀ ਨੇ, 67 ਸਰਪੰਚ ਹੋ ਗਏ, ਜਿੰਨੇ ਵੀ ਬਾਜ਼ਾਰਾਂ ਦੀ ਐਸੋਸੀਏਸ਼ਨਾਂ ਨੇ, ਚਾਹੇ ਕੈਮਿਸਟ ਐਸੋਸੀਏਸ਼ਨ ਹੈ, ਸੁਨਿਆਰਾ ਬਾਜ਼ਾਰ ਹੈ, ਚਾਹੇ ਬਾਰ ਐਸੋਸੀਏਸ਼ਨ ਵਾਲੇ ਨੇ, ਜਿੰਨੇ ਵੀ ਐਸੋਸੀਏਸ਼ਨ ਹੈ, ਸਾਰਿਆਂ ਨੂੰ ਨਾਲ ਲੈ ਕੇ ਇੱਕ ਅਸੀਂ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ। ਸਭ ਦੇ ਦਸਤਖਤ ਕਰਾ ਕੇ, ਸਭ ਦੀ ਸਟੈਂਪਾਂ ਲਵਾ ਕੇ ਅਸੀਂ ਇਸ ਨੂੰ ਡੀਸੀ ਤੱਕ, ਡੀਸੀ ਤੋਂ ਮਤਲਬ ਕਿ ਰਿਕਮੈਂਡ ਕਰਵਾ ਕੇ ਅਸੀਂ ਚੰਡੀਗੜ੍ਹ ਸਟੇਟ ਲੈਵਲ ਤੱਕ ਲੈ ਕੇ ਜਾਣਾ। ਉਸ ਤੋਂ ਬਾਅਦ ਸਟੇਟ ਬੋਡੀ ਤੋਂ ਜਦ ਰਿਕਮੈਂਡ ਹੋ ਗਿਆ, ਅਸੀਂ ਮਾਨਯੋਗ ਗਵਰਨਰ ਸਾਹਿਬ ਤੋਂ ਟਾਈਮ ਲਿਆ ਹੋਇਆ ਤੇ ਜਦੋਂ ਆ ਸਾਈਨ ਅਸੀਂ ਕੰਪਲੀਟ ਕਰ ਲਏ, ਉਹ ਅਸੀਂ ਗਵਰਨਰ ਸਾਹਿਬ ਤੋਂ ਰਿਕਮੈਂਡ ਕਰਵਾ ਕੇ ਅਸੀਂ ਇਹਨੂੰ ਦਿੱਲੀ ਲੈ ਕੇ ਜਾਵਾਂਗੇ ਸੈਂਟਰ ਗਵਰਨਮੈਂਟ ਤੱਕ, ਤਾਂ ਕਿ ਜਿਹੜੀ ਖੰਭੇ ਦੀ ਜਿਹੜੀ ਪੁਰਾਣੀ ਖੰਭੇ ਵਾਲੇ ਪੁਲ ਦੀ, ਐਲੀਵੇਟਡ ਪੁਲ ਦੀ ਜਿਹੜੀ ਪੁਰਾਣੀ ਡਿਮਾਂਡ ਹੈ, ਇਹਨੂੰ ਅਸੀਂ ਦੁਬਾਰਾ ਸ਼ੁਰੂ ਕਰ ਸਕੀਏ। ਤੇ ਸਾਨੂੰ ਭਰੋਸਾ ਹੈ ਪਰਮਾਤਮਾ 'ਤੇ ਤੇ ਸਾਡੀ ਬੀਜੇਪੀ ਸਰਕਾਰ 'ਤੇ ਕਿ ਹਾਂ ਵੀ ਜਦੋਂ ਅਸੀਂ ਪ੍ਰੋਪਰ ਤਰੀਕੇ ਨਾਲ ਫੁੱਲ ਪ੍ਰਿੰਟ ਤਿਆਰ ਕਰਕੇ ਅਸੀਂ ਜਦ ਦਿੱਲੀ ਲੈ ਕੇ ਜਾਵਾਂਗੇ ਤਾਂ ਸਾਡੀ ਸਰਕਾਰ ਇਸ ਪੁਲ ਨੂੰ ਪ੍ਰਵਾਨਗੀ ਦੇਊਗੀ ਤੇ ਲੋਕਾਂ ਦੀ ਜਿਹੜੀ ਪੁਰਾਣੀ ਸਮੱਸਿਆ ਹੈ, ਜਿਹਦੇ ਨਾਲ ਨਾ ਸਿਰਫ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ, ਲੋਕਾਂ ਦਾ ਵਪਾਰ ਦੋ ਹਿੱਸਿਆਂ 'ਚ ਵੰਡਿਆ, ਐਂਬੂਲੈਂਸ ਵਗੈਰਾ ਜਿਹੜੀ ਹੁੰਦੀ ਹੈ ਉਹਨੂੰ ਜਾਣ ਦੇ ਲਈ ਮਤਲਬ ਕਿ ਲੰਬਾ ਮਤਲਬ ਕਿ ਸਫ਼ਰ ਤੈਅ ਕਰਨਾ ਪੈਂਦਾ। ਮੇਰੇ ਕੋਲ ਇੱਕ ਰਿਕਾਰਡ ਹੈਗੇ ਨੇ ਆਪਣੇ, ਦਿਖਾਉਣਾ ਚਾਹੂੰਗਾ ਮੈਂ ਤੁਹਾਨੂੰ। ਤੇ ਇਹਦੇ ਵਿੱਚ ਅਸੀਂ ਮਤਲਬ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜਿਹੜਾ ਰਿਕਾਰਡ ਸਾਨੂੰ ਐਸਐਸਪੀ ਆਫਿਸ ਵੱਲੋਂ ਮਿਲਿਆ ਸੀਗਾ। ਇੱਕ ਤਾਂ ਇਹ ਸਾਡੇ ਸਰਪੰਚਾਂ ਵੱਲੋਂ ਤਿਆਰ ਕੀਤੇ ਗਏ, ਅਸੀਂ ਐਮਸੀ ਦੇ ਸਰਪੰਚਾਂ ਦੇ ਸਾਰੇ ਸਾਈਨ ਕਰਵਾ ਰਹੇ ਜੀ।
ਸਾਰੇ ਮਤਲਬ ਕਿ ਮੁਹਿੰਮ ਤਿਆਰ ਕਰਕੇ ਅਸੀਂ ਸਾਈਨ ਕਰਵਾ ਰਹੇ ਹਾਂ ਤੇ ਐਸਐਸਪੀ ਆਫਿਸ ਵੱਲੋਂ ਅਸੀਂ ਜਵਾਬ ਮੰਗਿਆ ਸੀ ਆਰਟੀਆਈ ਦੇ ਤਹਿਤ ਕਿ ਹਾਂ ਵੀ ਸਾਨੂੰ ਦੱਸਿਆ ਜਾਵੇ ਕਿ ਕਿੰਨੇ ਕੁ ਇੱਕ ਸਾਲ ਦੇ ਦੌਰਾਨ ਕਿੰਨੇ ਲੋਕਾਂ ਦੀ ਮਤਲਬ ਕਿ ਮੌਤ ਸਿਰਫ ਦੇਰੀ ਕਾਰਨ ਹਸਪਤਾਲ ਪਹੁੰਚਣ ਕਰਕੇ ਹੋਈ ਹੈ ਤੇ ਦੇਰੀ ਤੋਂ ਬਾਅਦ ਮਤਲਬ ਕਿ ਕੁਝ ਮਿੰਟਾਂ ਬਾਅਦ ਹਸਪਤਾਲ ਪਹੁੰਚਣ ਬਾਅਦ ਮਰੇ ਨੇ। ਖੰਨਾ ਪੁਲਿਸ ਵੱਲੋਂ ਇੱਕ ਚੌਂਕਾਣੇ ਵਾਲਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਅੰਕੜਾ ਹੈ, 626 ਮੌਤਾਂ ਪਿਛਲੇ ਸਾਲ ਹੋਈਆਂ ਸਿਰਫ ਐਕਸੀਡੈਂਟ ਕੇਸਾਂ ਦੇ ਵਿੱਚ। 626 ਐਕਸੀਡੈਂਟ ਹੋਏ ਨੇ, ਜਿਹਦੇ ਵਿੱਚ 22 ਮੌਤਾਂ ਸਿਰਫ ਦੇਰੀ 'ਚ ਪਹੁੰਚਣ, ਪੁਲਿਸ ਦੀ ਦੇਰੀ ਕਾਰਨ, ਮਤਲਬ ਕਿ ਜਿਹੜੀ ਆਪਣੀ SSF team ਬਣੀ ਹੈ ਸਰਕਾਰ ਦੀ, ਉਹਦੇ ਮੌਕੇ 'ਤੇ ਪਹੁੰਚਣ ਤੋਂ ਦੇਰੀ, ਜੋ ਕਿ ਪੁਲ ਦੇ ਕਾਰਨ ਦੇਰੀ ਹੁੰਦੀ ਹੈ ਰਾਹ ਨਾ ਹੋਣ ਕਰਕੇ, 22 ਮੌਤਾਂ ਹੋ ਗਈਆਂ ਜੀ। 12 ਮੌਤਾਂ ਜਿਹੜੀਆਂ ਨੇ ਕਿ ਹਾਂ ਵੀ ਹਸਪਤਾਲ ਪਹੁੰਚਣ ਤੋਂ ਬਾਅਦ ਜਿਹੜੇ ਬੰਦੇ ਮਰੇ ਨੇ, ਇਹ ਬੰਦੇ ਮਤਲਬ ਕਿ ਦੇਰੀ ਕਰਨ, ਇਲਾਜ ਨਾ ਮਿਲਣ ਕਾਰਨ ਮਰੇ ਨੇ ਜੀ। ਤੇ ਇਹ ਵੱਡੀ ਇੱਕ ਛੋਟੀ ਮੋਟੀ ਨਹੀਂ, ਇਹਨੂੰ ਆਪਾਂ 32 ਮੌਤਾਂ ਨਾ ਮੰਨੀਏ, ਬਲਕਿ ਇਹ 32 ਘਰਾਂ ਦੇ ਦੀਵੇ ਬੁਝੇ ਨੇ ਇਸ ਨਾਲ ਜੀ। ਵਪਾਰ ਦੀ ਗੱਲ ਕਰੀਏ, ਛੋਟੇ ਤੋਂ ਲੈ ਕੇ ਵੱਡਾ ਵਪਾਰੀ ਆਪਣਾ ਸ਼ਹਿਰ ਤੋਂ ਸ਼ਹਿਰ ਛੱਡ ਕੇ ਦੂਜੀ ਵੱਡੀ ਸਿਟੀ ਚੰਡੀਗੜ੍ਹ, ਲੁਧਿਆਣਾ, ਮੋਹਾਲੀ ਵਰਗੀ ਸਿਟੀਆਂ 'ਚ ਵਪਾਰ ਕਰਨ ਜਾ ਰਹੇ ਨੇ ਜੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਹਾਂ ਵੀ ਉਹਨਾਂ ਨੂੰ ਅਸੀਂ ਵਾਪਸ ਲੈ ਕੇ ਆਈਏ ਆਪਣੇ ਸ਼ਹਿਰ ਦੇ ਵਿੱਚ, ਮਤਲਬ ਕਿ ਰੁਜ਼ਗਾਰ ਦੇ ਅਵਸਰ ਪੈਦਾ ਕਰੀਏ ਤੇ ਜਿਹੜੇ ਲੋਕਾਂ ਦਾ ਜਿਹੜਾ ਕੁਝ ਗਲਤੀਆਂ ਕਾਰਨ ਪੁਲ, ਠੋਸ ਪੁਲ ਬਣਨ ਦੇ ਬਾਅਦ ਵਪਾਰ ਜਦੋਂ ਹਿੱਸੇ 'ਚ ਹੋਇਆ, ਸ਼ਹਿਰ ਤੋਂ ਮਤਲਬ ਕਿ ਬਾਹਰ ਚਲੇ ਗਏ, ਉਹਨੂੰ ਅਸੀਂ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ। ਤੇ ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਸਾਰਿਆਂ ਨੇ ਸਾਈਨ ਕਰਾ ਲਏ, ਸਾਰੀ ਸੰਸਥਾਵਾਂ ਨੇ ਸਾਈਨ ਕਰਾ ਲਏ, ਤਾਂ ਸਾਡੀ ਇਹ ਜਿਹੜੀ ਪ੍ਰਪੋਜ਼ਲ ਅਸੀਂ ਤਿਆਰ ਕਰਕੇ ਸਰਕਾਰ ਤੋਂ ਲੈ ਕੇ ਜਾਵਾਂਗੇ ਤਾਂ ਉਹ ਜ਼ਰੂਰ ਪਾਸ ਹੋਵੇਗਾ।
ਇਹ ਸਨ ਪਰਮ ਵਾਲੀਆ ਜੀ। ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਵਾਲੀਆ ਜੀ। ਇਸੇ ਤਰ੍ਹਾਂ ਅਸੀਂ ਤੁਹਾਨੂੰ ਆਪਣੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੇ ਹੋਰ ਸਮਾਜ ਸੇਵੀਆਂ ਨਾਲ ਮਿਲਵਾਵਾਂਗੇ। ਦੇਖਦੇ ਰਹੋ Punjab Live 18 News. Punjab Live 18 News ਤੋਂ ਓਮਕਾਰ ਸਿੰਘ ਸੱਤੂ ਜੀ, ਤੇਜਿੰਦਰ ਆਰਟਿਸਟ ਤੇ ਮੈਂ ਮਹਿਕ ਗੌਤਮ। ਹੁਣ ਮੈਨੂੰ ਇਜਾਜ਼ਤ ਦਿਓ।